ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਦੁਸਹਿਰੇ ਦਾ ਆਯੋਜਨ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਬਹੁਤ ਹੀ ਵਧੀਆ ਢੰਗ ਨਾਲ ਜਿਹੜਾ ਕੀਤਾ ਜਾ ਰਿਹਾ। ਅੱਜ ਦਾ ਜਿਹੜਾ ਦੁਸਹਿਰਾ, ਇਹ ਬਦੀ ਦੇ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਹੈ। ਇਸ ਦਿਨ ਭਗਵਾਨ ਸ਼੍ਰੀ ਰਾਮਚੰਦਰ ਮਹਾਰਾਜ ਨੇ ਜਿੱਥੇ ਰਾਵਣ ਦਾ ਵੱਧ ਕਰਿਆ ਸੀ, ਉੱਥੇ ਬਦੀਆਂ ਦਾ ਵੀ ਜਿਹੜਾ ਅੰਤ ਕਰਿਆ ਸੀ। ਤੇ ਅੱਜ ਸਾਡੇ ਸਮਾਜ ਵਿੱਚ ਬਹੁਤ ਰਾਵਣ ਵੀ ਨੇ ਤੇ ਬਹੁਤ ਬਦੀਆਂ ਵੀ ਨੇ। ਤੇ ਮੈਂ ਆਪਣੇ ਸਾਰੇ ਇਲਾਕਾ ਨਿਵਾਸੀਆਂ ਨੂੰ, ਸਮੁੱਚੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਅੱਜ ਦੇ ਦਿਨ ਆਪਾਂ ਪ੍ਰਣ ਕਰੀਏ ਕਿ ਜਿੰਨੀਆਂ ਬਦੀਆਂ ਨੇ ਉਹਨਾਂ ਨੂੰ ਆਪਾਂ ਖਤਮ ਕਰਨ ਦਾ ਜਿਹੜਾ ਉਪਰਾਲਾ ਕਰੀਏ। ਜਿਵੇਂ ਕਿ ਆਪਾਂ ਗੱਲ ਕਰੀਏ ਚਿੱਟੇ ਦੀ ਗੱਲ ਕਰੀਏ, ਭਰੂਣ ਹੱਤਿਆ ਦੀ ਗੱਲ ਕਰੀਏ, ਜਿੰਨੀਆਂ ਵੀ ਅੱਜ ਬੁਰਾਈਆਂ ਨੇ ਸਮਾਜ ਵਿੱਚ, ਉਹਨਾਂ ਦੀ ਅਰਦਾਸ ਕਰਦੇ ਹਾਂ ਕਿ ਮਹਾਰਾਜ ਸਾਡੇ ਪੰਜਾਬੀਆਂ ਨੂੰ, ਸਾਡੇ ਭਾਰਤੀਆਂ ਨੂੰ ਤਾਕਤ ਦੇਣ ਕਿ ਇਹ ਅਸੀਂ ਬੁਰਾਈਆਂ ਦਾ ਅੰਤ ਕਰ ਸਕੀਏ।
ਧਰਮ ਤੇ ਵਿਰਸੇ ਦੇ ਜਿਹੜੇ ਲਗਾਤਾਰ ਇਸ ਤਰ੍ਹਾਂ ਦੇ ਪ੍ਰੋਗਰਾਮ।
ਧਰਮ ਤੇ ਵਿਰਸਾ, ਇਹ ਦੇਖੋ ਇਸ ਕਲੱਬ ਦਾ ਨਾਂ ਹੀ ਇੰਨਾ ਸ਼ਾਨਦਾਰ ਆ, ਧਰਮ ਅਤੇ ਵਿਰਸਾ। ਵਿਰਸਾ ਸਾਡਾ ਕੀ ਆ? ਸਾਡਾ ਵਿਰਸਾ ਹੀ ਹੈ। ਤੇ ਜਿਹੜਾ ਧਰਮ ਹੈ, ਇਹ ਜਿਵੇਂ ਅੱਜ ਰਾਮਚੰਦਰ ਮਹਾਰਾਜ ਨੇ ਰਾਵਣ ਦਾ ਵੱਧ ਕਰਿਆ ਸੀ, ਇਹ ਦੋਨਾਂ ਦਾ ਸੁਮੇਲ ਕਰਕੇ ਕਲੱਬ ਬਣਾਇਆ। ਮੈਂ ਸਮਝਦਾ ਵੀ ਜਦੋਂ ਇਹਨਾਂ ਨੇ ਨਾਂ ਰੱਖਿਆ ਸੀ, ਇਹ ਬਹੁਤ ਵੱਡੇ ਵਧਾਈ ਦੇ ਪਾਤਰ ਨੇ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਾਡਾ ਜਿਹੜਾ ਅੱਜ ਰਾਮਲੀਲਾ ਕਮੇਟੀ ਸ਼ਿਵ ਸ਼ਕਤੀ ਮੰਦਰ ਵਰਿੰਦਾਵਨ ਰੋਡ ਦੀ ਤਰਫ ਤੋਂ ਦੁਸ਼ਹਿਰਾ ਪੈਵਲੀਅਨ ਮਾਲ ਦੇ ਸਾਹਮਣੇ ਮਨਾਇਆ ਗਿਆ, ਇਹ ਬੁਰਾਈ ਦੀ ਅਛਾਈ ਤੇ ਜਿੱਤ ਹੈ। ਮੈਂ ਪੰਜਾਬ ਸਰਕਾਰ ਵੱਲੋਂ ਔਰ ਰਾਜੇਸ਼ ਜੈਨ ਬੌਬੀ ਅਲਪਸੰਖਿਆ ਆਯੋਗ ਦੇ ਮੈਂਬਰ ਨਿਯੁਕਤ ਹੋਣ ਤੇ ਸਾਰੇ ਲੁਧਿਆਣਾ ਵਾਸੀਆਂ ਨੂੰ ਦੁਸ਼ਹਿਰੇ ਦੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਇਸ ਕਮੇਟੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਦਿੰਦਾ, ਜਿਨ੍ਹਾਂ ਨੇ ਪ੍ਰਯਾਸ ਕਰਕੇ, ਬੜੀ ਮਿਹਨਤ ਕਰਕੇ ਇੱਥੇ ਇਹ ਕਾਰਜ ਅੱਜ ਦਾ ਸੰਪੰਨ ਕਰਾਇਆ। ਮੈਂ ਖਾਸ ਕਰ ਸੀਕਰੀ ਜੀ ਦਾ ਔਰ ਮਹਿਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਲੋਕਾਂ ਨੂੰ ਇਹੀ ਸੰਦੇਸ਼ ਹੈ ਕਿ ਬੁਰਾਈ ਤੇ ਅਛਾਈ ਦੀ ਜੀਤ ਹੋਈ ਹੈ, ਨੇਕੀ ਤੇ ਬਦੀ ਦੀ ਜੀਤ ਹੋਈ ਹੈ। ਆਪਾਂ ਉਹੀ ਕਹਿ ਰਹੇ ਹਾਂ ਵੀ ਜਿਹੜੀ ਬੁਰਾਈ ਸੀ ਰਾਵਣ ਦੇ ਰੂਪ ਦੇ ਵਿੱਚ ਖਤਮ ਹੋਈ ਹੈ। ਭਗਵਾਨ ਰਾਮ ਨੇ ਅੱਜ ਚੰਗਾ ਕੰਮ ਕੀਤਾ ਸੀ ਕਿ ਬੁਰਾਈ ਨੂੰ ਖਤਮ ਕੀਤਾ ਸੀ। ਉਸ ਤਰ੍ਹਾਂ ਹੀ ਅਸੀਂ ਆਪਣੇ ਅੰਦਰ ਦੇ ਵਿੱਚ ਜਿਹੜੀ ਬੁਰਾਈ ਹੈ ਉਹਨੂੰ ਮਾਰ ਕੇ ਚੰਗੀ ਕੰਮਾਂ ਦੇ ਵਿੱਚ ਚੰਗੀ ਸੋਚ ਦੇ ਨਾਲ ਨਵੇਂ ਪੰਜਾਬ ਦਾ ਸਿਰਜਣ ਕਰੀਏ, ਇਹੀ ਸਾਡਾ ਉਪਰਾਲਾ ਹੈ।
ਕਿੰਨੇ ਸਾਲ ਤੋਂ ਮੇਲਾ ਲੱਗ ਰਿਹਾ ਬੋਬੀ ਜੀ ਇੱਥੇ?
ਇਹ ਪੰਜਵਾਂ ਜਾਂ ਛੇਵਾਂ ਹੈ ਸ਼ੁਰੂ ਹੋਇਆ, ਚੌਥਾ ਸ਼ੁਰੂ ਹੋਇਆ ਤੇ ਮੈਂ ਪਹਿਲੀ ਵਾਰੀ ਇੱਥੇ ਮੈਨੂੰ ਆਉਣ ਦਾ ਮੌਕਾ ਮਿਲਿਆ।
ਤੋਂ ਜਿਹੜਾ ਦੁਸ਼ਹਿਰੇ ਦੇ ਰੌਣਕਾਂ ਲੱਗਣ ਲੱਗੀਆਂ, ਔਰ ਕੀ ਕਹਿਣਾ ਚਾਹੋਗੇ?
ਇਹ ਹੈ ਵੀ ਧਰਮ ਤੇ ਵਿਰਸਾ ਕਲੱਬ ਦੇ ਜਿਹੜੇ ਮੈਂਬਰਾਂ ਨੇ, ਉਹ ਇੱਕ ਬਹੁਤ ਉਪਰਾਲਾ ਕਰਦੇ। ਵੈਸੇ ਤਾਂ ਜਿਹੜਾ ਦੁਸਹਿਰੇ ਦਾ ਤਿਉਹਾਰ ਸਾਰੇ ਹਿੰਦੁਸਤਾਨ 'ਚ ਮਨਾਇਆ ਜਾਂਦਾ, ਪਰ ਇਸ ਕਲੱਬ ਦੇ ਜਿਹੜੇ ਜਿੰਨੇ ਵੀ ਮੈਂਬਰਾਂ ਨੇ, ਉਹ ਇੱਕ ਬਹੁਤ ਵਧੀਆ ਕਾਰਜ ਕਰਦੇ ਨੇ, ਕਿਉਂਕਿ ਇਹ ਜਿਹੜਾ ਤਿਉਹਾਰ ਆ, ਇਹ ਬੁਰਾਈ ਉੱਤੇ ਅਛਾਈ ਦੀ ਜਿੱਤ ਆ।
ਤੇ ਇੱਕ ਬਹੁਤ ਵਧੀਆ ਮੈਸੇਜ ਦਿੰਦੇ ਆ, ਨਾਲੇ ਸੱਭਿਆਚਾਰ ਦੀ ਸੇਵਾ ਕਰਦੇ ਆ, ਨਾਲੇ ਦੁਨੀਆ ਨੂੰ ਆਪਸੀ ਭਾਈਚਾਰੇ ਨੂੰ ਜੋੜਦੇ ਆ। ਤੇ ਇਸ ਕਰਕੇ ਸਭ ਤੋਂ ਵਧੀਆ ਇਹ ਸਾਰੀ ਕਲੱਬ ਇਸ ਕਰਕੇ ਵਧਾਈ ਦੀ ਪਾਤਰ ਆ, ਕਿਉਂਕਿ ਇਹ ਬਹੁਤ ਕਹਿੰਦੇ ਚੰਗੇ ਉਸਤਤ ਕਰਦੇ ਆ, ਉਸਤਤ ਚੰਗੇ ਮਾਰਗ ਚੱਲਦੇ, ਉਸਤਤ ਕਰੇ ਜਹਾਨ। ਇਹਨਾਂ ਜਿੰਨੀ ਸਿਫਤ ਕੀਤੀ ਜਾਵੇ ਕਲੱਬ ਦੀ ਉਹ ਥੋੜ੍ਹੀ ਆ। ਅਸੀਂ ਕਲਾਕਾਰ ਬੜੇ ਹੁੰਮ ਹੁਮਾ ਕੇ ਪਹੁੰਚਦੇ ਸਾਰੇ ਕਲਾਕਾਰ, ਕਿਉਂਕਿ ਸਾਨੂੰ ਕਲਾਕਾਰਾਂ ਨੂੰ ਬੇਹੱਦ ਮੁਹੱਬਤ ਦਿੰਦੇ ਆ। ਤੇ ਉਹ ਤੋਂ ਬਾਅਦ ਇਹ ਹੋਰ ਵੀ ਬਹੁਤ ਸਾਰੇ ਸੱਭਿਆਚਾਰ ਦੇ ਪ੍ਰੋਗਰਾਮ ਕਰਦੇ ਨੇ, ਸਮਾਜਿਕ ਭਲਾਈ ਦੇ ਕੰਮ ਕਰਦੇ ਨੇ, ਬਹੁਤ ਸਾਰੇ ਫੰਕਸ਼ਨ ਕਰਾਉਂਦੇ। ਮੈਂ ਖਿਆਲ ਇਹ ਜਿੰਨਾ ਬਿਜ਼ਨਸ ਕਰਦੇ ਉਹ ਤੋਂ ਬਾਅਦ ਇਹ ਸਾਰੇ ਸਾਲ ਇਹਨਾਂ ਕੰਮਾਂ 'ਚ ਬਿਜ਼ੀ ਰਹਿੰਦੇ ਆ। ਅਸੀਂ ਤਾਂ ਇਹਨਾਂ ਵਾਸਤੇ ਦੁਆ ਕਰਦੇ ਇਸ ਕਲੱਬ ਵਾਸਤੇ, ਪਰਮਾਤਮਾ ਚੜ੍ਹਦੀ ਕਲਾ 'ਚ ਰਹਿਣ ਤੇ ਇੱਦਾਂ ਹੀ ਖੁਸ਼ੀਆਂ 'ਚ ਵੰਡਦੇ ਰਹਿਣ ਤੇ ਇੱਦਾਂ ਹੀ ਲੋਕਾਂ ਨੂੰ ਆਪਸੀ ਭਾਈਚਾਰੇ ਨੂੰ, ਪਿਆਰ ਮੁਹੱਬਤ ਨੂੰ ਆਪਸ ਵਿੱਚ ਜੋੜਦੇ ਰਹਿਣ, ਸਾਡੀ ਦੁਆ ਵਾ।
ਜੀ, ਜਿਵੇਂ ਕਿ ਟਿਵਾਣਾ ਜੀ ਹਰੇਕ ਭਲਾਈ ਦਾ ਕੰਮ ਕਰਦੇ ਆ, ਤੇ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ,
ਟਿਵਾਣਾ ਜੀ ਹਰੇਕ ਭਲਾਈ ਦਾ ਕੰਮ ਕਰਦੇ ਆ, ਜਿਹੜੇ ਵੱਧ ਚੜ੍ਹ ਕੇ।
ਧਰਮ ਤੇ ਵਿਰਸਾ ਤੋਂ ਜਿਹੜਾ ਟਿਵਾਨਾ ਜੀ ਨੇ ਉਹ ਲਗਾਤਾਰ।
ਇਹ ਚੇਅਰਮੈਨ ਨੇ ਜੀ, ਇਹਨਾਂ ਦੇ ਅਸੀਂ ਤਾਂ ਸਾਰੀ ਟੀਮ ਵਾਸਤੇ ਦੁਆ ਕਰਦੇ ਹਾਂ, ਕਿਉਂਕਿ ਇਹਨਾਂ ਦੇ ਨਾਲ ਜਿੰਨੇ ਵੀ ਦੋਸਤ ਜੁੜੇ ਨੇ ਉਹ ਸਾਰੇ ਨਿਸ਼ਕਾਮ ਸੇਵਾ ਕਰ ਰਹੇ ਨੇ, ਦਿਲੋਂ ਕੰਮ ਕਰ ਰਹੇ ਨੇ ਦਿਲੋਂ।
ਹਾਂਜੀ।
ਤੇ ਅਸੀਂ ਸਾਰੀ ਕਲੱਬ ਵਾਸਤੇ ਦੁਆ ਕਰਦੇ ਸੱਚੇ ਪਾਤਸ਼ਾਹ ਇਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਤੇ ਇੱਦਾਂ ਹੀ ਸੱਭਿਆਚਾਰ ਦੀ ਲੋਕਾਂ ਦੀ ਸੇਵਾ ਕਰਦੇ ਰਹਿਣ।
ਅੱਜ ਦੇ ਯੂਥ ਨੂੰ ਕੀ ਮੈਸੇਜ ਹੈ? ਸਟੇਜ ਤੇ ਹਮੇਸ਼ਾ ਗਾਇਕੀ ਰਾਹੀਂ ਮੈਸੇਜ ਦਿੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਅੱਜ ਦੇ ਯੂਥ ਨੂੰ ਇਹ ਆ ਵੀ ਤੁਸੀਂ ਜਿਹੜੇ ਨਸ਼ਿਆਂ ਤੋਂ ਪਹਿਲਾਂ ਵੱਧ ਤੋਂ ਪਰਹੇਜ਼ ਕਰੋ ਤੇ ਮਿਹਨਤ ਦਾ ਲੜ ਬੰਨੋ। ਅੱਜ ਕੱਲ੍ਹ ਜਿੰਨੀ ਜਨਰੇਸ਼ਨ ਆ, ਯੂਥ ਆ, ਉਹ ਸ਼ਾਰਟਕਟ ਰਸਤਾ ਅਖਤਿਆਰ ਕਰ ਰਹੀ ਆ। ਸ਼ਾਰਟਕਟ ਰਸਤਾ ਜਿਹੜਾ ਹਮੇਸ਼ਾ ਡੇਂਜਰਸ ਹੁੰਦਾ ਵਾ। ਇਸ ਕਰਕੇ ਜਿਹੜਾ ਮਿਹਨਤ ਦਾ ਰਸਤਾ ਉਹ ਸਲੋ ਹੁੰਦਾ ਵਾ, ਲੰਬਾ ਹੁੰਦਾ, ਪਰ ਬਹੁਤ ਮਜ਼ੇਦਾਰ ਹੁੰਦਾ, ਬਹੁਤ ਲਾਭਦਾਇਕ ਹੁੰਦਾ ਵਾ।
ਇੱਕ ਜਿਹੜੇ ਰਾਜਵੀਰ ਜਵੰਦਾ ਇਸ ਟਾਈਮ ਲੋਕੀ ਕਹਿ ਰਹੇ ਆ ਕਿ ਉਹਨਾਂ ਦੀ ਕਿਸੇ ਤਰ੍ਹਾਂ ਸਿਹਤ ਜਿਹੜੀ ਬਿਲਕੁਲ ਠੀਕ ਹੋ ਕੇ ਘਰੇ ਆਓ, ਹਰ ਸਿੰਗਰ ਉਹਨਾਂ ਦੀ ਦੁਆ ਮੰਗ ਰਿਹਾ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਉਸ ਦਿਨ ਤੋਂ ਸਾਰੇ ਪੰਜਾਬ ਦੇ ਕਲਾਕਾਰ ਦੁਆ ਕਰ ਰਹੇ ਹਾਂ, ਕਿਉਂਕਿ ਸਾਡੇ ਆਪਦੇ ਪਰਸਨਲ ਸਾਡੇ ਦੋਸਤ ਨੇ, ਸਾਡੇ ਛੋਟੇ ਭਰਾ ਨੇ। ਉਹ ਜਿੰਨਾ ਵਧੀਆ ਕਲਾਕਾਰ ਹੈ ਓਨਾ ਵਧੀਆ ਇਨਸਾਨ ਆ, ਬਹੁਤ ਹੀ ਸ਼ਰੀਫ। ਹਰ ਇੱਕ ਨਾਲ ਕਈ ਕਈ ਵਾਰੀ ਜਦੋਂ ਬੰਦਾ ਬੁਲੰਦੀ 'ਤੇ ਚੱਲ ਜਾਂਦਾ ਉਦੋਂ ਉਹਦਾ ਐਟੀਟਿਊਡ 'ਚ ਉਹਦੇ ਗੱਲਬਾਤ 'ਚ ਫਰਕ ਪੈ ਜਾਂਦਾ, ਪਰ ਉਹ ਜਿੰਨੀ ਉਹ ਉਚਾਈ 'ਚ ਗਿਆ ਉਨੀ ਨਿਮਰਤਾ 'ਚ ਗਿਆ, ਉਹਨੇ ਉਹ ਲੋਕਾਂ ਨਾਲ ਮੁਹੱਬਤ ਨਾਲ ਰਹਿ ਰਿਹਾ। ਅਸੀਂ ਸਾਰੇ ਕਲਾਕਾਰ, ਸਾਰੇ ਲੋਕ ਦੁਆ ਕਰ ਰਹੇ ਨੇ ਵੀ ਸੱਚੇ ਪਾਤਸ਼ਾਹ ਉਹ ਛੇਤੀ ਤੋਂ ਛੇਤੀ ਠੀਕ ਹੋ ਕੇ ਆਪਣੇ ਪਰਿਵਾਰ 'ਚ ਰਹਿਣ ਤੇ ਲੋਕਾਂ ਦੀ ਫਿਰ ਸੇਵਾ ਕਰਨ।
ਧੰਨਵਾਦ ਜੀ।
ਕਹਿ ਰਹੇ ਨੇ ਜੀ ਟਿਵਾਨਾ ਜੀ, ਜੀ ਟਿਵਾਨਾ ਜੀ, ਕੀ ਕਹੋਗੇ ਅੱਜ ਦੇ ਦਿਨ ਨੂੰ ਜਿਹੜਾ ਮਨਾਇਆ ਜਾ ਰਿਹਾ ਹੈ ਔਰ ਕਿਤੇ ਨਾ ਕਿਤੇ ਬਹੁਤ ਰੌਣਕਾਂ ਲੱਗੀਆਂ ਨੇ?
ਆਓ ਜੀ, ਧੰਨਵਾਦ ਸਮੁੱਚੀਆਂ ਸੰਗਤਾਂ ਦਾ, ਧੰਨਵਾਦ ਸਹਿਯੋਗੀਆਂ ਦਾ ਔਰ ਧੰਨਵਾਦ ਸਾਡੇ ਮੁੱਖ ਮਹਿਮਾਨਾਂ ਦਾ, ਜਿਨ੍ਹਾਂ ਦੀ ਬਦੌਲਤ ਇਹ ਪ੍ਰੋਗਰਾਮ, ਇਹ ਵੀ ਇਵੈਂਟ ਹੁੰਦੇ ਨੇ, ਔਰ ਵਿਸ਼ੇਸ਼ ਧੰਨਵਾਦ ਸਾਡੀ ਸਮੁੱਚੀ ਟੀਮ ਦਾ, ਜਿਨ੍ਹਾਂ ਦਾ ਕੋਆਰਡੀਨੇਸ਼ਨ, ਜਿਨ੍ਹਾਂ ਦਾ ਸਾਥ ਜਿਹੜਾ ਜਿਹਦੇ ਕਰਕੇ ਮਿਲੇ ਹੁੰਦੇ ਆ।
ਤੇ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਨੂੰ, ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ
ਇਸ ਤਿਉਹਾਰ ਦਾ ਸੁਨੇਹਾ ਹੀ ਸਭ ਤੋਂ ਵੱਡਾ ਇਹ ਆ ਕਿ ਅਗਰ ਰਾਮਚੰਦਰ ਜੀ ਦੀ ਜਿੱਤ ਹੋਈ ਹੈ, ਇੱਕ ਤਾਂ ਉਹ ਬਦੀ ਤੇ ਨੇਕੀ ਦੀ ਜਿੱਤ ਸੀ, ਔਰ ਦੂਸਰੀ ਗੱਲ ਜਿਹੜਾ ਰਾਵਣ ਦੇ ਨਾਲ ਉਹਦਾ ਪਰਿਵਾਰਾਂ ਦਾ ਸਾਥ ਭਰਾਵਾਂ ਦਾ ਨਹੀਂ ਸੀ, ਉਹਦੀ ਹਾਰ ਹੋਈ। ਅੱਜ ਵੀ ਜੇ ਅਸੀਂ ਇਸ ਗੱਲ ਨੂੰ ਜਾਣੀਏ ਕਿ ਅਸੀਂ ਆਪਣੇ ਭਰਾਵਾਂ ਦੇ ਨਾਲ ਰਹੀਏ, ਸ਼ਾਇਦ ਕਚਹਿਰੀਆਂ ਦੇ ਬਹੁਤੇ ਕੇਸ ਇਸੇ ਗੱਲ ਨਾਲ ਹੱਲ ਹੋ ਜਾਣ।
ਹੋ? ਅੱਜ ਦੇ ਦਿਨ ਤੁਸੀਂ ਕੀ ਕਹੋਗੇ, ਪਹੁੰਚੇ ਹੋ ਲੁਧਿਆਣਾ ਤੁਸੀਂ?
ਦੇਖੋ ਜੀ, ਬਹੁਤ ਖੁਸ਼ੀ ਹੋ ਰਹੀ ਆ ਧਰਮ ਤੇ ਵਿਰਸਾ ਕਲੱਬ ਵੱਲੋਂ ਜੋ ਕਿ ਹਰ ਸਾਲ ਦੀ ਤਰ੍ਹਾਂ ਦੁਸ਼ਹਿਰਾ ਕਰਾਇਆ ਜਾਂਦਾ, ਜੋ ਇਸ ਸਾਲ ਵੀ ਬੜੇ ਧੂਮ-ਧਾਮ ਨਾਲ ਦੁਸ਼ਹਿਰਾ ਕਰਾਇਆ ਗਿਆ। ਮੈਂ ਸਪੈਸ਼ਲ ਫਿਰੋਜ਼ਪੁਰ ਤੋਂ ਆਉਂਦੀ ਹਾਂ ਔਰ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਬੁਲਾ ਕੇ ਇੰਨਾ ਇੱਜ਼ਤ ਮਾਣ ਸਤਿਕਾਰ ਦਿੱਤਾ। ਪਰਮਾਤਮਾ ਇਹਨਾਂ ਤੇ ਮਿਹਰ ਕਰੇ, ਇਹ ਗੁਰੂਆਂ ਪੀਰਾਂ ਦੀ ਧਰਤੀ, ਇੱਥੇ ਮੇਲੇ ਹਮੇਸ਼ਾ ਇੱਦਾਂ ਹੀ ਲੱਗਦੇ ਰਹਿਣ।
ਬਿਲਕੁਲ, ਲੋਕਾਂ ਨੂੰ ਕੀ ਅਪੀਲ?
ਲੋਕਾਂ ਨੂੰ ਤਾਂ ਇਹੀ ਅਪੀਲ ਆ, ਦੁਸ਼ਹਿਰਾ ਤਾਂ ਇਸ ਨੂੰ ਦਰਸਾਉਂਦਾ ਬੁਰਾਈ ਦੀ ਹਾਰ ਤੇ ਅੱਛਾਈ ਦੀ ਜਿੱਤ ਹੁੰਦੀ ਆ। ਚੰਗੇ ਕੰਮ ਕਰੋ, ਖੀਰੀ ਮਾੜੇ ਕੰਮਾਂ ਦਾ ਇੱਕ ਨਾ ਇੱਕ ਦਿਨ ਨਤੀਜਾ ਮਾੜਾ ਹੀ ਨਿਕਲਦਾ ਵਾ।
ਕਿਤੇ ਨਾ ਕਿਤੇ ਲੋਕੀ ਭੁੱਲਦੇ ਜਾਂਦੇ ਵਿਰਸੇ ਨੂੰ, ਲੇਕਿਨ ਇਹਨਾਂ ਨੇ ਵਿਰਸੇ ਨੂੰ ਕਾਇਮ ਰੱਖਿਆ।
ਦੇਖੋ ਜੀ, ਬਹੁਤ ਘੱਟ ਲੋਕ ਨੇ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਸਾਨੂੰ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੇ ਕਲਚਰ ਬਾਰੇ ਪਤਾ ਹੋਣਾ ਚਾਹੀਦਾ ਔਰ ਜਿਹੜੇ ਇਸ ਚੀਜ਼ ਨੂੰ ਪਹਿਲ ਦੇ ਆਧਾਰ ਤੇ ਕਰਦੇ, ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਵਾ।
ਲਾਡੂ ਸਾਹਿਬ ਆਓ ਜੀ।
ਸਦੀਆਂ ਪੁਰਾਣੀ ਰਵਾਇਤ ਆ, ਜੋ ਬੁਰਾ ਕੰਮ ਕਰੂ ਉਹਦਾ ਅੰਤ ਹੋਣਾ, ਜੋ ਚੰਗਿਆਈ ਆ ਉਹ ਸਦੀਆਂ ਤੱਕ ਹੀ ਜੀਵਤ ਰਹੂਗੀ। ਸੋ ਅੱਜ ਮਹਾਨ ਦਿਨ ਆ, ਸਾਡੀ ਕਲੱਬ ਦੇ ਵਾਸਤੇ ਵੀ ਮਹਾਨ ਦਿਨ ਆ। ਇਹ ਜਿਹੜਾ ਸੰਦੇਸ਼ ਦੁਨੀਆ ਦੇ ਵਿੱਚ ਜਾਵੇ ਵੀ ਚੰਗਿਆਈ ਹੀ ਸਦਾ ਹੀ ਰਹਿਣੀ ਹੈ, ਬੁਰਿਆਈ ਕਦੇ ਵੀ ਨਹੀਂ ਕਰਨੀ ਚਾਹੀਦੀ। ਸੋ ਸਮਾਜ ਸੇਧ ਲਵੇ ਅੱਜ ਦੇ ਦਿਨ ਤੋਂ, ਸਹੀ ਸੇਧ ਇਹੀ ਹੈ। ਧਰਮ ਅਤੇ ਵਿਰਸਾ ਕਲੱਬ ਦਾ ਇਹ ਉਪਰਾਲਾ, ਕਿਉਂਕਿ ਸੱਚਾਈ ਹਮੇਸ਼ਾ ਹੀ ਜਿੱਤਦੀ ਆ ਰਹੀ ਹੈ, ਰਹਿੰਦੀ ਦੁਨੀਆ ਤੱਕ ਸੱਚ ਦੇ ਨਾਲ ਹੀ ਦੁਨੀਆ ਨੇ ਰਹਿਣਾ। ਸੋ ਕੋਸ਼ਿਸ਼ ਕਰੀਏ ਆਪਾਂ ਵੀ ਸੱਚ ਦੇ ਰਾਹ 'ਤੇ ਤੁਰੀਏ।